ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਸਿਲਸਿਲਾ ਜਿਹੜਾ ਹੋਰ ਅੱਗੇ ਮੈਂ ਅ, ਵਧਾਉਣ ਲੱਗਿਆ ਇਸ ਚੈਨਲ ਦੇ ਉੱਤੋਂ। ਆਪਾਂ ਕਹਾਣੀਆਂ ਵੀ ਸਾਂਝੀਆਂ ਕਰਿਆ ਕਰਾਂਗੇ। ਕਹਾਣੀਆਂ ਵੱਖਰੀਆਂ ਕਿਵੇਂ ਨੇ ਇਸ ਵਾਰੀ ਕਿ ਆਪਾਂ ਕ੍ਰਾਈਮ ਸਟੋਰੀਜ਼ ਜਿਹੜੀਆਂ ਰੀਅਲ ਕ੍ਰਾਈਮ ਸਟੋਰੀਜ਼ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇਹੋ ਜਿਹੀਆਂ ਕਹਾਣੀਆਂ ਜੋ ਕਿਸੇ ਦੀ ਅਸਲ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੀਆਂ ਨੇ ਤੇ ਸਸਪੈਂਸ ਦੇ ਨਾਲ ਭਰਪੂਰ ਹੋਣਗੀਆਂ, ਬੜੀਆਂ ਦਿਲਚਸਪ ਹੋਣਗੀਆਂ, ਤੁਹਾਨੂੰ ਸਾਵਧਾਨ ਕਰਨਗੀਆਂ, ਅਵੇਅਰ ਕਰਨਗੀਆਂ ਤੇ ਤੁਹਾਨੂੰ ਇਹ ਵੀ ਦੱਸਣਗੀਆਂ ਕਿ ਇਨਸਾਨ ਕਿਸ ਹੱਦ ਤੱਕ ਗਿਰ ਚੁੱਕਿਆ ਇਸ ਦੁਨੀਆ ਦੇ ਉੱਤੇ ਅੱਜ ਤੇ ਇਨਸਾਨ ਦੀ ਮਾਨਸਿਕਤਾ ਕਿੱਥੇ ਤੱਕ ਪਹੁੰਚ ਚੁੱਕੀ ਆ। ਆਪਣੇ ਆਪਣੇ ਮਤਲਬ ਲਈ ਕਹਿ ਲਓ ਜਾਂ ਆਪਣੇ ਨਿੱਜੀ ਕਿਸੇ ਸਵਾਰਥ ਦੇ ਲਈ ਉਹ ਕੀ ਕੁਝ ਇੱਕ ਆਪਣੇ ਖਾਸ ਬੰਦਿਆਂ ਦੇ ਨਾਲ, ਖਾਸ ਰਿਸ਼ਤੇਦਾਰਾਂ ਦੇ ਨਾਲ ਕਰ ਸਕਦਾ, ਇਹ ਕਹਾਣੀਆਂ ਦੇ ਜ਼ਰੀਏ ਆਪਾਂ ਸਾਂਝਾ ਕਰਿਆ ਕਰਾਂਗੇ। ਸੋ ਅੱਜ ਦੀ ਜਿਹੜੀ ਸ਼ੁਰੂਆਤ ਕਰਦੇ ਹਾਂ, ਉਹ ਇੱਕ ਕਹਾਣੀ ਆ ਜੀ, ਲਵ ਟ੍ਰਾਇੰਗਲ ਆ। ਕਰਨਾਟਕਾ ਦੇ ਵਿੱਚ ਇੱਕ ਕਾਦਰ ਨਾਮ ਦਾ ਕਸਬਾ ਵਾ, ਉੱਥੇ ਦੀ ਇਹ ਕਹਾਣੀ ਆ। ਬੜਾ ਅ, ਤੁਹਾਨੂੰ ਯਾਦ ਹੋਵੇ ਜੇ ਸ਼ਾਇਦ ਕਿਸੇ ਨੂੰ, ਕਰੋਨਾ ਤੋਂ ਪਹਿਲਾਂ ਦਾ ਇੱਕ ਕੇਸ ਆਇਆ ਸੀਗਾ ਜੀ, ਕਵਿਤਾ ਬਿੰਦੂ ਦਾ ਕਤਲ ਹੋਇਆ ਸੀ। ਬੜਾ ਹਾਈ ਪ੍ਰੋਫਾਈਲ ਕੇਸ ਸੀ, ਬਹੁਤ ਚਰਚਾ ਦਾ ਵਿਸ਼ਾ ਰਿਹਾ ਸੀਗਾ। ਫਰਵਰੀ ਦੋ ਹਜ਼ਾਰ ਵੀਹ ਦੀ ਗੱਲ ਆ। ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ ਲੱਗਿਆ ਸੀ ਤੇ ਉਸ ਤੋਂ ਪਹਿਲਾਂ ਮਹੀਨਾ ਕੁ ਪਹਿਲਾਂ ਦੀ ਇਹ ਸਾਰੀ ਅ, ਅਸਲ ਕਹਾਣੀ ਆ। ਸੋ ਕਵਿਤਾ ਬਿੰਦੂ ਦਾ ਕਤਲ ਹੋਇਆ, ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇਹ ਵੀ ਪਤਾ ਸੀ ਕਿ ਉਹ ਮਰਡਰ ਕਿਹਨੇ ਕੀਤਾ। ਉਹਨਾਂ ਦੇ ਸਾਹਮਣੇ ਸਬੂਤ ਸੀ, ਜਿਹੜਾ ਮੁਲਜ਼ਮ ਸੀਗਾ ਉਹ ਵੀ ਅ, ਉਹਨਾਂ ਨੂੰ ਪਤਾ ਸੀ ਪੁਲਿਸ ਵਾਲਿਆਂ ਨੂੰ, ਪਰ ਫਿਰ ਵੀ ਪੁਲਿਸ ਨਾ ਤਾਂ ਉਹਨੂੰ ਗ੍ਰਿਫਤਾਰ ਕਰ ਸਕੀ, ਨਾ ਹੀ ਉਹ ਕੇਸ ਨੂੰ ਕੰਟੀਨਿਊ ਕਰ ਸਕੀ। ਕੇਸ ਵੀ ਇਹ ਕਲੋਜ਼ ਕਰਨਾ ਪਿਆ। ਪਰ ਕਿਉਂ, ਇਹ ਸਾਰੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ ਜੀ। ਸੋ ਜਿੱਦਾਂ ਮੈਂ ਕਿਹਾ ਕਿ ਕਹਾਣੀ ਕਵਿਤਾ ਬਿੰਦੂ ਦੇ ਨਾਲ ਸੰਬੰਧ ਰੱਖਦੀ ਹੈ। ਕਰਨਾਟਕਾ ਦਾ ਇੱਕ ਕਾਦਰ ਅ, ਕਰਕੇ ਕਸਬਾ ਵਾ, ਉੱਥੇ ਡਾਕਟਰ ਰੇਵੰਤ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ ਤੇ ਉਹ ਕਵਿਤਾ ਬਿੰਦੂ ਦਾ ਹਸਬੈਂਡ ਸੀ। ਉਸੇ ਸ਼ਹਿਰ ਦੇ ਵਿੱਚ ਉਹਦਾ ਇੱਕ ਡੈਂਟਲ ਕਲੀਨਿਕ ਸੀ, ਮਤਲਬ ਕਿ ਇੱਕ Dentist ਸੀਗਾ ਜੀ ਡਾਕਟਰ ਰੇਵੰਤ। ਇਹਨਾਂ ਦੋਨਾਂ ਦੇ ਦੋ ਬੱਚੇ ਸੀਗੇ ਜੀ, ਇੱਕ ਪੰਜ ਸਾਲ ਦਾ ਤੇ ਇੱਕ ਗਿਆਰਾਂ ਮਹੀਨੇ ਦਾ। ਬੜੇ ਛੋਟੇ ਬੱਚੇ ਸੀ ਤੇ ਹੱਸਦਾ ਖੇਡਦਾ ਪਰਿਵਾਰ ਸੀ। ਹੁਣ ਦਿਨ ਆਉਂਦਾ ਜੀ ਸਤਾਰਾਂ ਫਰਵਰੀ ਦੋ ਹਜ਼ਾਰ ਵੀਹ ਦਾ ਤੇ ਸ਼ਾਮ ਨੂੰ ਜਦੋਂ ਸਵਾ ਛੇ ਹੁੰਦੇ ਨੇ ਤਾਂ ਡਾਕਟਰ ਰੇਵੰਤ ਆਪਣੀ ਘਰਵਾਲੀ ਕਵਿਤਾ ਨੂੰ ਫੋਨ ਕਰਕੇ ਉਹਦਾ ਹਾਲ ਚਾਲ ਰੋਜ਼ ਵਾਂਗੂ ਪੁੱਛਦਾ।
ਸਵਾ ਛੇ ਵਜੇ ਕਾਲ ਕਰਦਾ ਡਾਕਟਰ ਤੇ ਰਾਤ ਨੂੰ ਅੱਠ ਵਜੇ ਰੋਜ਼ ਦੇ ਵਾਂਗੂ ਉਹ ਜਦ ਘਰ ਵਾਪਸ ਆਉਂਦਾ ਤਾਂ ਘਰ ਆ ਕੇ ਸਾਰੇ ਪਾਸੇ ਉਹ ਚੀਕ ਚਿਹਾੜਾ ਪਾ ਦਿੰਦਾ। ਸਾਰੇ ਗੁਆਂਢੀ ਆ ਜਿਹੜੇ ਉਹ ਡਾਕਟਰ ਰੇਵੰਤ ਦੇ ਘਰ ਇਕੱਠੇ ਹੋ ਜਾਂਦੇ ਆ ਕਿ ਡਾਕਟਰ ਰੇਵੰਤ ਨੇ ਕਿਉਂ ਇੰਨਾ ਰੌਲਾ ਪਾਇਆ। ਤੇ ਜਦੋਂ ਸਾਰੇ ਅੰਦਰ ਜਾ ਕੇ ਦੇਖਦੇ ਆ ਤਾਂ ਸਾਰਾ ਉੱਥੇ ਸਮਾਨ ਆ ਜਿਹੜਾ ਘਰ ਦਾ ਖਿਲਰਿਆ ਪਿਆ ਸੀ, ਅਲਮਾਰੀ ਖੁੱਲ੍ਹੀ ਸੀ ਤੇ ਇੱਕ ਹੈਰਾਨ ਕਰਨ ਵਾਲੀ ਗੱਲ, ਜਿਹੜੀ ਕਵਿਤਾ ਬਿੰਦੂ ਸੀ ਉਹ ਫਰਸ਼ ਦੇ ਉੱਤੇ ਲੰਮੀ ਪਈ ਸੀ ਖੂਨੋ ਖੂਨ ਹੋ ਕੇ ਤੇ ਉਹ ਉੱਥੇ ਪ੍ਰਾਣ ਤਿਆਗ ਚੁੱਕੀ ਸੀ। ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ, ਅਰਿਸਕੇਰੇ ਉੱਥੇ ਪੁਲਿਸ ਸਟੇਸ਼ਨ ਆ ਜੀ, ਉੱਥੋਂ ਪੁਲਿਸ ਬੁਲਾਈ ਜਾਂਦੀ ਆ ਤੇ ਜਦੋਂ ਪੁਲਿਸ ਆ ਕੇ ਸਾਰੀ ਤਹਿਕੀਕਾਤ ਕਰਦੀ ਆ, ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਆ, ਤਾਂ ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਕੋਈ ਲੁੱਟ ਖੋਹ ਕਰਨ ਦੇ ਮਕਸਦ ਦੇ ਨਾਲ ਆਇਆ, ਕਿਉਂਕਿ ਅਲਮਾਰੀ ਖੁੱਲ੍ਹੀ ਸੀ ਤੇ ਬਹੁਤ ਕੀਮਤੀ ਗਹਿਣੇ ਉੱਥੋਂ ਗਾਇਬ ਸੀਗੇ। ਪਰ ਫਿਰ ਵੀ ਜੀ ਪੁਲਿਸ ਵਾਲਿਆਂ ਨੇ ਆਪਣੀ ਡਿਊਟੀ ਕਰਨੀ ਸੀ। ਪੋਸਟਮਾਰਟਮ ਦੇ ਲਈ ਉਸ ਬਾਡੀ ਨੂੰ ਭੇਜਿਆ ਜਾਂਦਾ ਤੇ ਉੱਧਰ ਡਾਕਟਰ ਰੇਵੰਤ ਦੇ ਵੱਲੋਂ ਐਫ ਆਈ ਆਰ ਦਰਜ ਕਰਾਈ ਜਾਂਦੀ ਆ। ਕਿਹਾ ਜਾਂਦਾ, ਉਹ ਵੀ ਇਹ ਬਿਆਨ ਦਿੰਦਾ ਵਾ ਕਿ ਲੁੱਟ ਖੋਹ ਕਰਨ ਦੇ ਲਈ ਕੋਈ ਬੰਦੇ ਆਏ ਸੀ, ਉਹ ਕਵਿਤਾ ਨੂੰ ਮਾਰ ਕੇ ਚਲ ਗਏ ਤੇ ਗਹਿਣੇ ਲੈ ਕੇ ਫਰਾਰ ਹੋ ਗਏ। ਹੁਣ ਬਾਡੀ ਗਈ ਸੀ ਜੀ ਪੋਸਟਮਾਰਟਮ ਦੇ ਲਈ ਤੇ ਜਦੋਂ ਉਹ ਰਿਪੋਰਟ ਆਉਂਦੀ ਆ, ਪੁਲਿਸ ਵਾਲੇ ਬਹੁਤ ਹੈਰਾਨ ਹੁੰਦੇ ਆ ਕਿ ਨਾ ਤਾਂ ਕੋਈ ਵੀ ਉਹ ਜ਼ਬਰਦਸਤੀ ਦੇ ਨਿਸ਼ਾਨ ਉਹਦੀ ਬਾਡੀ ਤੇ ਮਿਲੇ, ਕੋਈ ਵੀ ਜਿਹਦਾ ਅਣਜਾਣ ਬੰਦਾ ਘਰੇ ਦਾਖਲ ਹੋਊਗਾ ਤਾਂ ਇੱਕ ਸਟਰਗਲ ਕਰਦਾ ਬੰਦਾ, ਉਹ ਸਟਰਗਲ ਬਿਲਕੁਲ ਨਹੀਂ ਲੱਗੀ ਕਿ ਹੋਈ ਆ ਉੱਥੇ, ਕੋਈ ਵੀ ਫੋਰਸ ਐਂਟਰੀ ਦੇ ਨਿਸ਼ਾਨ ਉੱਥੇ ਨਹੀਂ ਮਿਲਦੇ। ਤੇ ਇਹ ਸਾਰਾ ਕੁਝ ਹੁਣ ਪੁਲਿਸ ਨੂੰ ਜਿਹੜਾ ਭੰਬਲ ਭੂਸੇ ਦੇ ਵਿੱਚ ਤਾਂ ਪਾ ਰਿਹਾ ਸੀ, ਇੱਕ ਸ਼ੱਕ ਦੀ ਸੂਈ ਆ ਜਿਹੜੀ ਉਹ ਡਾਕਟਰ ਰੇਵੰਤ ਦੇ ਉੱਤੇ ਜਾਂਦੀ ਆ, ਮਤਲਬ ਕਿ ਕਵਿਤਾ ਬਿੰਦੂ ਦੇ ਘਰ ਵਾਲੇ ਦੇ ਉੱਤੇ ਜਾਂਦੀ ਆ ਕਿ ਇਹਨੇ ਸਾਰਾ ਕੁਝ ਕੀਤਾ। ਪਰ ਪੁਲਿਸ ਕਾਹਲੀ ਬਿਲਕੁਲ ਨਹੀਂ ਕਰਦੀ ਕਿ ਉਹ ਬਿਲਕੁਲ ਕਿਸੇ ਦੇ ਉੱਤੇ ਇਲਜ਼ਾਮ ਲਗਾ ਸਕੇ। ਇੱਕ ਹੋਰ ਜਿਹੜੀ ਹੈਰਾਨ ਕਰਨ ਵਾਲੀ ਗੱਲ ਸੀ ਜਿਹਦੇ ਨਾਲ ਪੁਲਿਸ ਨੂੰ ਹੋਰ ਵੀ ਜ਼ਿਆਦਾ ਸ਼ੱਕ ਡਾਕਟਰ ਰੇਵੰਤ ਤੇ ਹੋਇਆ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ, ਉਹ ਇਹ ਸੀ ਕਿ ਕਵਿਤਾ ਨੂੰ ਪਹਿਲਾਂ ਬੇਹੋਸ਼ੀ ਦਾ ਟੀਕਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਸਰਜੀਕਲ ਬਲੇਡ ਜਿਹੜਾ ਹੁੰਦਾ ਵਾ, ਸ਼ਾਰਪ ਸਰਜੀਕਲ ਬਲੇਡ, ਉਹਦੇ ਨਾਲ ਕਵਿਤਾ ਦਾ ਗਲਾ ਕੱਟਿਆ ਗਿਆ ਸੀ, ਉਹਦੇ ਨਾਲ ਉਹਨੂੰ ਮਾਰਿਆ ਗਿਆ ਸੀ। ਤੇ ਪੁਲਿਸ ਵਾਲਿਆਂ ਨੂੰ ਇਹ ਲੱਗਿਆ ਕਿ ਇੱਕ ਡਾਕਟਰ ਇਹ ਕੰਮ ਕਰ ਸਕਦਾ, ਡਾਕਟਰ ਦੇ ਕੋਲ ਹੀ ਬੇਹੋਸ਼ੀ ਦਾ ਟੀਕਾ ਮਿਲ ਸਕਦਾ ਤੇ ਸਰਜੀਕਲ ਬਲੇਡ ਵੀ ਉਹਨਾਂ ਦੇ ਕੋਲ ਹੀ ਹੋ ਸਕਦਾ। ਇਸ ਕਰਕੇ ਡਾਕਟਰ ਰੇਵੰਤ ਹੋਰ ਜ਼ਿਆਦਾ ਸ਼ੱਕ ਦੇ ਘੇਰੇ ਦੇ ਵਿੱਚ ਸੀ। ਪੁਲਿਸ ਆਪਣਾ ਕੰਮ ਕਰਦੀ ਆ ਜੀ, ਸੀਸੀਟੀਵੀ ਕੈਮਰੇ ਤੇ ਹੋਰ ਜੋ ਵੀ ਉਹ ਛਾਣਬੀਣ ਆ ਆਪਣੇ ਵੱਲੋਂ ਕਰਦੀ ਆ, ਉਹਦੇ ਵਿੱਚ ਕੋਈ ਵੀ ਅਣਜਾਣ ਵਿਅਕਤੀ ਕੋਈ ਵੀ ਇੱਦਾਂ ਦਾ ਉਹਨਾਂ ਨੂੰ ਨਹੀਂ ਮਿਲਦਾ। ਉਸ ਤੋਂ ਬਾਅਦ ਜੀ ਡਾਕਟਰ ਰੇਵੰਤ ਦੇ ਕਾਲ ਰਿਕਾਰਡ ਕਢਾਏ ਜਾਂਦੇ ਆ, ਪੁਲਿਸ ਆਪਣੀ ਇਨਵੈਸਟੀਗੇਸ਼ਨ ਪੂਰੀ ਕਰਦੀ ਆ।
ਬੜਾ ਹੈਰਾਨੀਜਨਕ ਖੁਲਾਸਾ ਇੱਕ ਹੁੰਦਾ ਵਾ ਜੀ ਕਾਲ ਰਿਕਾਰਡ ਕਢਾਉਣ ਤੋਂ ਬਾਅਦ, ਇੱਕ ਹਰਸ਼ਿਤਾ ਨਾਮ ਦੀ ਕੁੜੀ ਦੇ ਨਾਲ ਡਾਕਟਰ ਰੇਵੰਤ ਲਗਾਤਾਰ ਗੱਲਾਂ ਕਰਦਾ ਸੀ ਕਾਫੀ ਦਿਨਾਂ ਤੋਂ, ਤੇ ਇੱਥੋਂ ਤੱਕ ਕਵਿਤਾ ਦੀ ਮੌਤ ਤੋਂ ਬਾਅਦ ਵੀ ਉਹਨੇ ਹਰਸ਼ਿਤਾ ਦੇ ਨਾਲ ਕਈ ਵਾਰੀ ਗੱਲ ਕੀਤੀ ਸੀ। ਸ਼ਾਇਦ ਹੁਣ ਡਾਕਟਰ ਰੇਵੰਤ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਪੁਲਿਸ ਪੂਰੀ ਤਰ੍ਹਾਂ ਉਹਦੇ ਮਗਰ ਪੈ ਗਈ ਆ। ਪਹਿਲਾਂ ਕੀ ਹੁੰਦਾ ਸੀ ਕਿ ਪੁਲਿਸ ਸਟੇਸ਼ਨ ਜਦੋਂ ਵੀ ਡਾਕਟਰ ਰੇਵੰਤ ਨੂੰ ਪੁੱਛਗਿੱਛ ਲਈ ਬੁਲਾਇਆ ਜਾਂਦਾ ਸੀ, ਉਹ ਪਹੁੰਚਦਾ ਸੀ, ਤੇ ਅੱਜ ਵੀ ਇੱਦਾਂ ਹੀ ਹੋਇਆ। ਉਸ ਤੋਂ ਪੰਜ ਦਿਨ ਬਾਅਦ ਦੀ ਗੱਲ ਆ, ਸਤਾਰਾਂ ਫਰਵਰੀ ਤੋਂ ਪੰਜ ਦਿਨ ਬਾਅਦ ਜਦੋਂ ਡਾਕਟਰ ਰੇਵੰਤ ਨੂੰ ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਵਾ ਕਿ ਤੇਰੇ ਤੋਂ ਕੁਝ ਸਵਾਲ ਕਰਨੇ ਆ, ਤਾਂ ਉਹ ਉੱਥੇ ਨਹੀਂ ਪਹੁੰਚਦਾ। ਤੇ ਜਿੱਦਾਂ ਹੀ ਪੁਲਿਸ ਡਾਕਟਰ ਰੇਵੰਤ ਦੇ ਘਰ ਆਪ ਆਉਣ ਲੱਗਦੀ ਆ, ਤਾਂ ਉਹਨਾਂ ਨੂੰ ਇੱਕ ਇਤਲਾਹ ਮਿਲਦੀ ਆ, ਇੱਕ ਸੂਚਨਾ ਮਿਲਦੀ ਆ ਕਿ ਆਹ ਇੱਕ ਰੇਲਵੇ ਪਟੜੀ ਦੇ ਉੱਤੇ ਲਾਸ਼ ਮਿਲੀ, ਕੋਈ ਡੈੱਡ ਬਾਡੀ ਮਿਲੀ ਆ। ਤਾਂ ਜਦੋਂ ਪੁਲਿਸ ਉੱਥੇ ਪਹੁੰਚਦੀ ਆ, ਉਹ ਡੈੱਡ ਬਾਡੀ ਕਿਸੇ ਹੋਰ ਦੀ ਨਹੀਂ, ਡਾਕਟਰ ਰੇਵੰਤ ਦੀ ਹੁੰਦੀ ਆ। ਪੁਲਿਸ ਇਹ ਦੇਖ ਕੇ ਬਹੁਤ ਹੈਰਾਨ ਹੋ ਜਾਂਦੀ ਆ। ਉਹਨਾਂ ਨੂੰ ਇਹ ਵੀ ਲੱਗ ਰਿਹਾ ਸੀ ਪੁਲਿਸ ਵਾਲਿਆਂ ਨੂੰ ਕਿ ਇਹ ਕੇਸ ਥੋੜ੍ਹਾ ਜਿਹਾ ਟਿਪੀਕਲ ਹੋ ਗਿਆ, ਕਿਉਂਕਿ ਜਿਹੜਾ ਸਸਪੈਕਟ ਮੇਨ ਲੱਗ ਰਿਹਾ ਸੀ, ਜਿਹਦੇ ਤੇ ਸਭ ਤੋਂ ਜ਼ਿਆਦਾ ਸ਼ੱਕ ਸੀ, ਉਹਦੇ ਨਾਲ ਵੀ ਇਹ ਸਾਰਾ ਕੁਝ ਹੋ ਗਿਆ। ਤਾਂ ਇਹ ਸਾਰਾ ਕੁਝ ਕਰਨ ਪਿੱਛੇ ਕੌਣ ਸੀ, ਮਾਸਟਰਮਾਈਂਡ ਆਖਿਰ ਹੈ ਕੌਣ ਸੀ? ਤੇ ਪੁਲਿਸ ਦੀ ਹੁਣ ਸ਼ੱਕ ਦੀ ਸੂਈ ਸਿੱਧਾ ਜਾਂਦੀ ਆ ਜੀ ਹਰਸ਼ਿਤਾ ਦੇ ਉੱਤੇ। ਹਰਸ਼ਿਤਾ ਰਹਿੰਦੀ ਸੀ ਜੀ ਬੈਂਗਲੁਰੂ ਦੇ ਵਿੱਚ, ਤੇ ਪੁਲਿਸ ਹੁਣ ਉਹਦੇ ਘਰ ਵੱਲ ਨੂੰ ਰਵਾਨਾ ਹੁੰਦੀ ਆ। ਹਰਸ਼ਿਤਾ ਇਹ ਸਾਰਾ ਕੁਝ ਨਿਊਜ਼ ਦੇ ਵਿੱਚ ਦੇਖ ਚੁੱਕੀ ਸੀ ਕਿ ਡਾਕਟਰ ਰੇਵੰਤ ਵੀ ਇਸ ਦੁਨੀਆ ਤੇ ਨਹੀਂ ਰਿਹਾ, ਕਿਉਂਕਿ ਹਾਈ ਪ੍ਰੋਫਾਈਲ ਕੇਸ ਸੀ, ਮੀਡੀਆ ਨੇ ਬਹੁਤ ਉਹਨੂੰ ਕਵਰ ਕੀਤਾ ਸੀ। ਤੇ ਜਿੰਨੀ ਦੇਰ ਨੂੰ ਪੁਲਿਸ ਉਹਦੇ ਘਰ ਪਹੁੰਚਦੀ ਆ, ਹਰਸ਼ਿਤਾ ਵੀ ਪੱਖੇ ਦੇ ਨਾਲ ਲਟਕ ਕੇ ਆਪਣੀ ਜਾਨ ਦੇ ਦਿੰਦੀ ਆ। ਜਦੋਂ ਪੁਲਿਸ ਇਹ ਸਾਰਾ ਕੁਝ ਦੇਖਦੀ ਆ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਕੇਸ ਦੇ ਨਾਲ ਕੋਈ ਹੋਰ ਵੀ ਇਨਸਾਨ ਜੁੜਿਆ ਹੋਇਆ ਹੋ ਸਕਦਾ, ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ। ਚਲੋ ਜੀ, ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਆ, ਹਰਸ਼ਿਤਾ ਦਾ ਜਿਹੜਾ ਉਹ ਘਰ ਫਰੋਲਦੀ ਆ, ਤਾਂ ਉਹਨਾਂ ਨੂੰ ਉੱਥੋਂ ਕੀ ਮਿਲਦਾ? ਉਹ ਕਵਿਤਾ ਵਾਲੇ ਗਹਿਣੇ ਜਿਹੜੇ ਚੋਰੀ ਹੋਏ ਸੀ, ਉਹ ਹਰਸ਼ਿਤਾ ਦੇ ਘਰੋਂ ਮਿਲਦੇ ਆ ਇੱਕ ਕੋਰੀਅਰ ਡਿਟੇਲ ਦੇ ਨਾਲ। ਤੇ ਉਹ ਕੋਰੀਅਰ ਦਾ ਜਿਹੜਾ ਕਾਗਜ਼ ਸੀ, ਜਦੋਂ ਪੁਲਿਸ ਉਹਦਾ ਰਿਕਾਰਡ ਕਢਾਉਂਦੀ ਆ ਤਾਂ ਪਤਾ ਲੱਗਦਾ ਵਾ ਡਾਕਟਰ ਰੇਵੰਤ ਨੇ ਹੀ ਉਹ ਸਾਰੇ ਜਿਹੜੇ ਗਹਿਣੇ ਆ ਉਹ ਹਰਸ਼ਿਤਾ ਨੂੰ ਬਾਈ ਕੋਰੀਅਰ ਘਰ ਭੇਜੇ ਸੀ। ਇੱਥੋਂ ਤੱਕ ਕਿ ਜਿਹੜਾ ਉਸ ਦਿਨ ਮੌਤ ਵਾਲੇ ਦਿਨ ਕਵਿਤਾ ਬਿੰਦੂ ਨੇ ਹਾਰ ਪਾਇਆ ਹੋਇਆ ਸੀ ਗਲ ਦੇ ਵਿੱਚ, ਉਹ ਵੀ ਹਰਸ਼ਿਤਾ ਦੇ ਘਰੋਂ ਮਿਲਦਾ ਵਾ। ਤੇ ਹੁਣ ਪੁਲਿਸ ਨੂੰ ਕਾਫੀ ਹੱਦ ਤੱਕ ਇਹ ਸਾਰਾ ਕੇਸ ਸਮਝ ਆ ਚੁੱਕਿਆ ਸੀ। ਆਪਣਾ ਆਪਣੀ ਪੂਰੀ ਜਾਨ ਲਗਾਉਂਦੀ ਆ ਪੁਲਿਸ, ਜੋ ਵੀ ਉਹ ਇਨਵੈਸਟੀਗੇਸ਼ਨ ਕਰ ਸਕਦੀ ਸੀ, ਜਿੰਨੀ ਵੀ ਡਿਟੇਲ ਉਹ ਡਿਟੇਲ 'ਚ ਜਾ ਸਕਦੀ ਸੀ ਪੁਲਿਸ ਉਹ ਜਾਂਦੀ ਆ।
ਤੇ ਆਖਰ ਉਹ ਇਸ ਕੇਸ ਨੂੰ ਇਸ ਤਰੀਕੇ ਦੇ ਨਾਲ ਸੋਲਵ ਕਰਦੀ ਆ, ਜੋ ਪੁਲਿਸ ਵਾਲਿਆਂ ਨੇ ਉਦੋਂ ਦੱਸਿਆ ਕਿ ਹਰਸ਼ਿਤਾ ਤੇ ਜਿਹੜਾ ਡਾਕਟਰ ਰੇਵੰਤ ਆ, ਇਹਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਜਾਂਦਾ। ਪਰ ਇਸ ਤੋਂ ਪਹਿਲਾਂ ਡਾਕਟਰ ਰੇਵੰਤ ਤੇ ਕਵਿਤਾ ਬਿੰਦੂ ਤੇ ਉਹਨਾਂ ਦੇ ਜਿਹੜੇ ਦੋ ਬੱਚੇ ਆ, ਬਹੁਤ ਹੱਸਦਾ ਖੇਡਦਾ ਪਰਿਵਾਰ ਸੀ, ਬਹੁਤ ਖੁਸ਼ਹਾਲ ਜ਼ਿੰਦਗੀ ਜੀ ਰਹੇ ਸੀ। ਤੇ ਹਰਸ਼ਿਤਾ ਡਾਕਟਰ ਰੇਵੰਤ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਮਿਲਦੀ ਆ। ਤੇ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਕਿ ਹਰਸ਼ਿਤਾ ਦੇ ਪਹਿਲਾਂ ਹੀ ਦੋ ਵਿਆਹ ਹੋ ਚੁੱਕੇ ਸੀ ਤੇ ਉਹ ਜਿਹੜੇ ਉਹਦੇ ਐਕਸ ਹਸਬੈਂਡ ਸੀ, ਉਹ ਬੈਂਗਲੁਰੂ ਦੇ ਵਿੱਚ ਹੀ ਰਹਿ ਰਹੇ ਸੀ ਤੇ ਇੱਕ ਬੱਚਾ ਵੀ ਹਰਸ਼ਿਤਾ ਦਾ ਸੀ। ਤੇ ਉਹਨੇ ਫੇਰ ਵੀ ਡਾਕਟਰ ਰੇਵੰਤ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ। ਉਹਨੂੰ ਉਹ ਫੋਰਸ ਕਰ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾ, ਤੇ ਡਾਕਟਰ ਰੇਵੰਤ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਵਾ, ਉਹਨੂੰ ਉਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਜਾਂਦਾ। ਪਰ ਉਹਨਾਂ ਦੇ ਰਾਹ ਦੇ ਵਿੱਚ ਜੇ ਕੋਈ ਰੋੜਾ ਸੀ ਤਾਂ ਉਹ ਸੀ ਜੀ ਕਵਿਤਾ ਬਿੰਦੂ। ਡਾਕਟਰ ਰੇਵੰਤ ਬਹੁਤ ਭਿਆਨਕ ਜਿਹੜੀਆਂ ਪਲੈਨਿੰਗਸ ਉਹਨੂੰ ਮਾਰਨ ਦੀਆਂ ਕਰਨ ਲੱਗ ਜਾਂਦਾ ਵਾ ਕਿ ਉਹਨੂੰ ਉਹ ਕਿਸ ਤਰ੍ਹਾਂ ਆਪਣੇ ਰਾਹ ਤੋਂ ਹਟਾਵੇ ਤੇ ਉਹ ਜਲਦੀ ਜਲਦੀ ਹਰਸ਼ਿਤਾ ਦੇ ਨਾਲ ਵਿਆਹ ਕਰਾ ਲਵੇ। ਤੇ ਉਹਨੇ ਆਪ ਹੀ ਉਸੇ ਦਿਨ ਸਤਾਰਾਂ ਫਰਵਰੀ ਦੋ ਹਜ਼ਾਰ ਵੀਹ ਨੂੰ ਆਪਣੇ ਦੋਨੋਂ ਛੋਟੇ ਬੱਚਿਆਂ ਨੂੰ ਕਿਸੇ ਰਿਸ਼ਤੇਦਾਰ ਦੇ ਘਰ ਭੇਜਿਆ ਤੇ ਆਪ ਹੀ ਸ਼ਾਮ ਨੂੰ ਸਵਾ ਛੇ ਵਜੇ ਇੱਕ ਲੁਟੇਰਾ ਬਣ ਕੇ ਘਰ ਜਾਂਦਾ ਵਾ, ਉਹਨੂੰ ਬੇਹੋਸ਼ੀ ਦਾ ਟੀਕਾ ਲਾਉਂਦਾ ਕਵਿਤਾ ਨੂੰ ਤੇ ਬਾਅਦ ਦੇ ਵਿੱਚ ਸਰਜੀਕਲ ਬਲੇਡ ਦੇ ਨਾਲ ਉਹਦਾ ਮਰਡਰ ਕਰ ਦਿੰਦਾ। ਤੇ ਉਹ ਸਾਰਾ ਇਹ ਰੂਪ ਦੇਣ ਦੀ ਕੋਸ਼ਿਸ਼ ਕਰਦਾ ਕਿ ਇਹ ਇੱਕ ਲੁੱਟ ਖੋਹ ਹੋਈ ਆ, ਕਿ ਕੋਈ ਲੁੱਟ ਖੋਹ ਕਰਨ ਦੇ ਲਈ ਆਇਆ ਸੀ, ਉਹਦੀ ਪਤਨੀ ਨੂੰ ਮਾਰ ਗਿਆ। ਪਰ ਜਦੋਂ ਪੁਲਿਸ ਵਾਲੇ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੇ ਆ ਤੇ ਉਹ ਵਾਰ-ਵਾਰ ਡਾਕਟਰ ਰੇਵੰਤ ਨੂੰ ਸਾਰੇ ਸਵਾਲ ਕਰਦੇ ਆ, ਤੇ ਜਦੋਂ ਰੇਵੰਤ ਡਾਕਟਰ ਰੇਵੰਤ ਨੂੰ ਪਤਾ ਲੱਗਦਾ ਕਿ ਹੁਣ ਉਹ ਸ਼ੱਕ ਦੇ ਘੇਰੇ ਦੇ ਵਿੱਚ ਆ, ਉਹ ਬਚ ਨਹੀਂ ਸਕੂਗਾ, ਤਾਂ ਜਿੱਦਣ ਉਹਨੂੰ ਕਾਲ ਆਉਂਦੀ ਆ ਪੰਜ ਦਿਨ ਬਾਅਦ ਕਿ ਉਹ ਪੁਲਿਸ ਸਟੇਸ਼ਨ ਆਵੇ, ਤਾਂ ਉਹ ਪੁਲਿਸ ਸਟੇਸ਼ਨ ਜਾਣ ਦੀ ਬਜਾਏ ਰੇਲਵੇ ਟਰੈਕ ਦੇ ਉੱਤੇ ਜਾ ਕੇ ਆਪਣੀ ਜ਼ਿੰਦਗੀ ਤੋਂ ਘਬਰਾ ਕੇ ਆਪਣੀ ਜਾਨ ਆਪ ਦੇ ਦਿੰਦਾ। ਤੇ ਉਸ ਤੋਂ ਬਾਅਦ ਜੀ ਜਦੋਂ ਹਰਸ਼ਿਤਾ ਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਡਾਕਟਰ ਰੇਵੰਤ ਇਸ ਦੁਨੀਆ ਤੇ ਨਹੀਂ ਰਿਹਾ, ਤਾਂ ਜਿੱਦਾਂ ਮੈਂ ਕਿਹਾ ਹਾਈ ਪ੍ਰੋਫਾਈਲ ਕੇਸ ਬਣ ਚੁੱਕਿਆ ਸੀ, ਉਹ ਵੀ ਘਬਰਾ ਗਈ। ਉਹਨੂੰ ਪਤਾ ਸੀ ਕਿ ਉਹ ਵੀ ਪੁਲਿਸ ਦੇ ਚੁੰਗਲ ਤੋਂ ਬਚ ਨਹੀਂ ਪਾਊਗੀ ਤੇ ਉਹਨੇ ਵੀ ਉਹੀ ਰਾਸਤਾ ਅਪਣਾ ਲਿਆ ਜੋ ਡਾਕਟਰ ਰੇਵੰਤ ਨੇ ਅਪਣਾਇਆ। ਉਹਨੇ ਵੀ ਆਪਣੀ ਜੀਵਨ ਲੀਲਾ ਆਪ ਹੀ ਸਮਾਪਤ ਕਰਤੀ ਤੇ ਇਹਦੇ ਨਾਲ ਹੀ ਇਹ ਸਾਰਾ ਜਿਹੜਾ ਕੇਸ ਆ ਉਹ ਵੀ ਖਤਮ ਹੋ ਜਾਂਦਾ। ਤਾਂ ਪੁਲਿਸ ਨੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਬਾਖੂਬੀ ਕੀਤੀ, ਪ੍ਰੋਪਰ ਢੰਗ ਦੇ ਨਾਲ ਕੀਤੀ, ਪਰ ਜਿਹੜੇ ਡਾਕਟਰ ਰੇਵੰਤ ਤੇ ਹਰਸ਼ਿਤਾ ਨੂੰ ਇਹ ਨਹੀਂ ਪਤਾ ਸੀ ਕਿ ਉਹ ਜੋ ਖੇਡ ਖੇਡਣ ਜਾ ਰਹੇ ਆ ਉਹਦੇ ਨਤੀਜੇ ਕਿੰਨੇ ਭਿਆਨਕ ਹੋ ਸਕਦੇ ਆ। ਉਹਨਾਂ ਨੂੰ ਤਾਂ ਇਹ ਲੱਗਦਾ ਸੀ ਵੀ ਇੱਕ ਲੁੱਟ ਖੋਹ ਦਾ ਇਹਨੂੰ ਸੀਨ ਬਣਾ ਕੇ ਪੁਲਿਸ ਬੜੀ ਆਸਾਨੀ ਦੇ ਨਾਲ ਇਹ ਕੇਸ ਆ ਜਿਹੜਾ ਉਹ ਕਲੋਜ਼ ਕਰ ਦੂਗੀ, ਉਸ ਤੋਂ ਬਾਅਦ ਉਹ ਵਿਆਹ ਕਰਾ ਲੈਣਗੇ ਤੇ ਆਪਣੀ ਜੀਵਨ ਜਿਹੜੀ ਆਪਣਾ ਜੀਵਨ ਨੂੰ ਉਹ ਵਧੀਆ ਤਰੀਕੇ ਦੇ ਨਾਲ ਬਿਤਾਉਣਗੇ। ਪਰ ਉਹਨਾਂ ਨੂੰ ਆਪਣੇ ਜਿਹੜੀ ਆਪਣੇ ਕਈ ਵਾਰੀ ਸਿਸਟਮ ਦੀ ਤਾਕਤ ਦਾ ਨਹੀਂ ਪਤਾ ਹੁੰਦਾ। ਸੋ ਇੱਕ ਸਿੱਖਿਆ ਵੀ ਜ਼ਰੂਰ ਮਿਲਦੀ ਆ ਕਿ ਕੁਝ ਨਹੀਂ ਰੱਖਿਆ, ਆਪਾਂ ਆਪਣੇ ਰਿਸ਼ਤਿਆਂ ਲਈ ਲੋਇਲ ਰਹੀਏ ਤੇ ਕੋਈ ਵੀ ਜਿਹੜਾ ਕਦਮ ਜ਼ਿੰਦਗੀ ਦੇ ਵਿੱਚ ਤੁਸੀਂ ਚੁੱਕਣਾ ਵਾ ਤਾਂ ਉਹ ਤੋਂ ਪਹਿਲਾਂ ਸੌ ਵਾਰੀ ਸੋਚੋ। ਇਹੋ ਜਿਹੇ ਰਾਸਤਿਆਂ 'ਤੇ ਜਾ ਕੇ ਕੋਈ ਆਪਣਾ ਜੀਵਨ ਖੁਸ਼ੀ ਦੇ ਨਾਲ ਨਹੀਂ ਬਿਤਾ ਸਕਦਾ। ਕਿਸੇ ਦੀ ਜਾਨ ਲੈ ਕੇ ਅਸੀਂ ਆਪਣੀ ਜ਼ਿੰਦਗੀ ਸੌਖੀ ਨਹੀਂ ਕਰ ਸਕਦੇ ਕਦੇ। ਹੁਣ ਤੁਹਾਡੇ ਦਿਮਾਗ ਦੇ ਵਿੱਚ ਇੱਕ ਸਵਾਲ ਹੋਊਗਾ ਕਿ ਜਿਹੜੇ ਦੋ ਬੱਚੇ ਸੀ ਉਹ ਕਿੱਥੇ ਗਏ? ਜਿਹੜੇ ਇਹਨਾਂ ਦੇ ਬੱਚੇ ਸੀਗੇ ਜੀ ਕਵਿਤਾ ਬਿੰਦੂ ਤੇ ਡਾਕਟਰ ਰੇਵੰਤ ਦੇ, ਉਹ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਅਡਾਪਟ ਕਰ ਲਏ ਸੀਗੇ ਤੇ ਅੱਜ ਜੋ ਸੁਣਿਆ ਵਾ ਕਿ ਉਹ ਬਹੁਤ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਨੇ। ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ।